ਸਮਰਾਲੇ ਦੀ ਪੁਲਿਸ ਉਸ ਸਮੇਂ ਵੱਡੀ ਕਾਮ ਹੈ ਵੀ ਬਿਲੀ ਜਦੋਂ ਇੱਕ ਫੋਰਚੂਨਰ ਕਾਰ 'ਚ 5 ਨੌਜਵਾਨਾਂ ਤੋਂ 50 ਗ੍ਰਾਮ ਮੋਰਫੀਨ, 3 ਗ੍ਰਾਮ ਹੈਰੋਇਨ ਅਤੇ 4.80 ਲੱਖ ਰੁਪਏ ਦੀ ਡਰੱਗ ਮਨੀ ਉਹਨਾਂ ਤੋਂ ਬਰਾਮਦ ਕੀਤੀ ਗਈ। ਗ੍ਰਿਫਤਾਰ ਕੀਤਾ ਗਿਆ ਕਿ ਨੌਜਵਾਨ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸਨ ਤੇ ਮੁਲਜ਼ਮ ਅੰਮ੍ਰਿਤਸਰ ਦੇ ਨੇੜੇ ਛੋਟਾ ਪਿੰਦੇ ਰਹਿਣ ਦਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਦੇ ਐਸਪੀ ਕੋਲੋਂ ਇਹ ਦੱਸਿਆ ਕਿ ਫੋਰਚੂਨਰ ਗੱਡੀ 'ਚ 5 ਨੌਜਵਾਨ ਸਵਾਰ ਸਨ ਤੇ ਦੇਵਗਨ ਨਾਮਕ ਨੌਜਵਾਨ ਗੱਡੀ ਚਲਾ ਰਿਹਾ ਸੀ। ਵੀਪੁਰ ਪਰਮਦੀਪ ਲਖਪ੍ਰੀਤ ਕਿਸੇ ਹੋਰ ਵੀ ਸਵਾਰ ਸਨ। ਜ ਅੱਗੇ ਡੈਸ਼ਬੋਰਡ ਦੇ ਵਿੱਚੋਂ ਇਹ ਨਸ਼ੀਲੇ ਪਦਾਰਥ ਬਰਬੰਦ ਹੋਏ ਹਨ ਕੀ ਕਿਹਾ ਐਸਐਚਓ ਨੇ ਅੱਗੇ ਤੁਸੀਂ ਆਪ ਹੀ ਦੇਖੋ ਸੁਣੋ ਵੈਸਟਰਨ ਹੱਬ ਕਰ ਰਹੇ ਹਾਂ ਕਿ ਇਹ ਹੈ ਸਾਰਾ ਮਾਮਲਾ ਹਾਂਜੀ ਹਾਂਜੀ ਸਾਡੇ ਸੀਮਾ ਦੇ ਐਸਐਸਪੀ ਸਾਹਿਬ ਨੇ ਖੰਨਾ ਮਿਲ ਨਰੇਸਾਂ ਅੰਸਰ 15 ਗਾਤੇ ਸਬੰਧ ਵਿੱਚ ਸਾਡੀ ਨਾਕਾਬੰਦੀਆਂ ਲਗਾਤਾਰ ਚੱਲ ਰਹੀਆਂ ਸੀ ਦੌਰਾਨੇ ਨਾਕਾਬੰਦੀ ਤੇ ਜੋ ਇੱਕ ਫੌਟੂਲ ਗੱਡੀ ਰੰਗ ਹੋਇਆ ਚਿੱਟਾ ਉਹਦਾ ਨੰਬਰ ਹੈਗਾ ਪੀਵੀ 72ਏ 0031 ਵਿੱਚ ਪੰਜ ਨੌਜਵਾਨ ਸਵਾਰ ਸਨ ਤੇ ਲਾਪਰੀਤ ਕਰਨ ਦੇਵਗਨ ਨੇ ਗੱਡੀ ਨੂੰ ਚਲਾ ਰਿਆ ਸੀ ਕਰਨ ਦੇਵਗਨ ਇਹਦੇ ਸਾਥੇ ਸੀ ਪ੍ਰਾਨ ਸ਼ਰਮਾ ਦੀਪਕ ਪਰਮ ਦੀ ਇਹ ਸਾਰੇ ਸਹੱਟਾ ਥਾਣਾ ਸਰਤਾ ਜਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਚੈੱਕ ਕਰਿਆ ਸੀ ਗੱਡੀ ਦੇ ਵਿੱਚ ਡੈਸ਼ਬੋਰਡ ਤੋਂ ਤੁਹਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ ਕਟਰਾਇੰ ਚੈੱਕ ਰਿਹਾ ਸੀ ਆਧਰਾ ਮੋਰਫਿਨ ਹੋਈ ਕਿ 3 ਗ੍ਰਾਮ ਹੈਰੋਨ ਬ੍ਰਾਮ ਬੋਲ ਜਿੱਥੇ ਰਹਿਣ ਵਾਲੇ ਤੁਨੂੰ ਇਸ ਹੱਟਾ ਸਾਟਾ ਅੰਬਰਸਰ ਸਾਹਿਬ ਜੀ ਰਹਿਣਾ ਜੀ ਤੇ ਇਹਨਾਂ ਦਾ ਆਪਸ ਕੀ ਰਿਲੇਸ਼ਨ ਹੈ ਜੀ ਤੇ ਦੋਸਤੀ ਨੇ ਜੀ ਤੇ ਇਸੇ ਦਰਾਨੀ ਜਦੋਂ ਫਿਰ ਸਾਨੂੰ ਡਰਗਮਨੀ 480000 ਰੁਪਏ ਡਰਗਮਨੀ ਮਿਲੀ ਅਸੀਂ ਸਾਰੇ ਚੀਜ਼ਾਂ ਕਬਜ਼ੇ ਤੇ ਲੈ ਕੇ ਮੁਕੱਦਮਾ ਨੰਬਰ 214 ਨੰਬਰ ਮੁਕੱਦਮਾ ਦਰਜ ਕਰਕੇ ਐਫ ਪੀਆਰ ਅਰੰਭ ਕਰ ਜਿੱਥੇ ਰੁਕੇ ਜਿੱਥੇ ਯਾਰ ਜੀ ਇਹ ਸਰ ਜਾ ਰਹੀ ਸੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੀ ਸੀ ਇਹ ਸਪਲਾਈ ਕਰਦੇ ਸੀ ਜਿਹਦੀ ਉੱਤੇ ਇਹ ਨਜ਼ਰੀਆ ਸਪਲਾਈ ਵਾਲੀ ਸੀ ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ ਕੁਝ ਕੁਛ ਕਰ ਰਹੇ ਹਾਂ ਇਹਨਾਂ ਦਾ ਆਪਣਾ ਵੀ ਰਿਸ਼ਾ ਕੀਤਾ ਸੀ ਹਾਂਜੀ ਇਹ ਪੀ ਦਾ ਮੁੰਡਾ ਅਜੀਤ ਦੇਵਗੰਨਾ ਇਹਦੇ ਕੁਝ ਸ਼ੋਕਰ ਦੇ ਦੇਖਿਆ ਸੀ ਰਿਕਾਰਡ ਇਹਦੇ ਦੇ ਖਿਲਾਫ ਦੋ ਮੁਕੱਦਮੇ ਐਂਟੀਮ ਸੈਕਟਰ ਦੇ ਦਰਜ ਨੇ 1 ਕਿਲੋ ਹੈਰਮ ਦਾ ਮੁਕੱਦਮਾ ਦਰਜ ਹੈ ਜੀ ਇਹਨਾਂ ਸ਼ਿਕਾਇਤ ਦਰਜ ਹੈ ਕੁਝ ਸਾਹਮਣੇ ਆਇਆ ਜੀ ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ ਚੀਜ਼ ਸਪਲਾਈ ਕਰਦੇ ਸੀ ਜਿਹੜਾ ਨਜ਼ਾਰਾ ਇਹ ਟੂਕਿਸ ਦੇ ਦਰਾਨਾ ਆਜੂਗਾ ਸਾਹਮਣੇ ਦੇਖੋ ਫਾਰਚੂਨਰ ਗੱਡੀ ਲਗਜ਼ਰੀ ਚ ਆ ਰਹੀ ਆ ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੀ ਸੀ ਲਗਜ਼ਰੀ ਗੱਡੀ ਵਰਤਦੇ ਨੂੰ ਅ ਜਿਹੜੀ ਮਾਰਕੈਂਟ ਦੀ ਗੱਲ ਕਰਦੇ ਹੋ ਕਿ ਇਹ ਵੀ ਕਿਹੜੇ ਨਜ਼ਾਰੇ ਜਿੰਨੇ ਦਾ ਕੇਸ ਇਹ ਐਨਡੀ ਚ ਆਂਦੀ ਆ ਜੀ ਤੇ ਕਿੰਨੀ ਕੀਮਤ ਹੋਈ ਇਹਦਾ ਹੈਰਾਨ ਹੋ ਜਾ ਬਜਾਰੀ ਕੀਮਤ ਤਾਂ ਹੁਣ ਦੇਖੋ ਜੀ ਇਹਦਾ ਜਾ ਤਰ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ ਤੇ 3000 ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ ਪੂਲ ਕੀਮਤ ਬਣ ਜਾਂਦੀ ਹੈ ਤਕਰੀਬਨ ਇਹਨਾਂ ਦੀ ਇਹ ਨੌਜਵਾਨ ਦੀ ਉਮਰ ਉਮਰ ਕਿੰਨੀ ਹੈ ਇਹਨਾਂ ਦੀ ਤਕਰੀਬਨ 22 ਤੋਂ 24 ਦੇ ਦਰਮਿਆਨ ਹੀ ਨੇ ਸਾਰੇ ਇਹਨਾਂ 'ਚ ਕਿਸੇ ਦਾ ਪਰਚਾ ਵੀ ਦਰਵੇ ਅਗੇ ਦੇਵਗੰਨਾ ਅਗੇ ਦੇਵਗੰਨਾ ਜਿਹੜਾ ਮੁੱਖ ਦੋਸ਼ੀ ਆ ਇਹਦੇ 2 ਫਲਾਫ ਪਹਿਲਾਂ ਹੀ ਐਨਡੀ ਦੇ ਕਰਤੇ ਦਰਦ ਗਏ ਜੀ ਕਿਲੋ ਹੈਰਨ ਦੇ ਵਿੱਚੋਂ ਜ਼ਮਾਨਤ ਮਿਲਿਆ ਦੋ ਦਿਨ ਹੀ ਹੋਏ ਨੇ ਆ ਜੀ